ਕੇ ਸਾਨੂੰ ਇੱਕ ਪੂਰੇ ਸੰਸਾਰ ਦੇ ਵਿੱਚ ਵਿਚਰਨਾ ਸਿਖਾਉਂਦੇ ਨੇ ਮਾਪੇ। ਤਾਂ ਉਹ ਇੱਕ ਇਕੱਲਾ ਬਾਪ ਹੁੰਦਾ ਜਿਹੜਾ ਕਿ ਇਹ ਸਾਰੀ ਦੁਨੀਆ ਦੇ ਵਿੱਚੋਂ ਜਿਹਨੂੰ ਇਹ ਹੁੰਦਾ ਕਿ ਮੇਰੇ ਬੱਚੇ ਦੇ ਸਭ ਤੋਂ ਚੰਗਾ ਪਾਇਆ ਵੀ ਹੋਵੇ ਤੇ ਸਭ ਤੋਂ ਚੰਗਾ ਖਾਵੇ ਵੀ ਤੇ ਐਜੂਕੇਸ਼ਨ ਵੀ ਇਹਦੀ ਵਧੀਆ ਹੋਵੇ। ਮਾਂ ਬਾਪ ਆਪਣੇ ਪੂਰਾ ਜ਼ੋਰ ਲਾ ਦਿੰਦੇ ਨੇ ਆਪਣੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ, ਸੰਸਕਾਰਾਂ ਨੂੰ ਲੈ ਕੇ, ਰਹਿਣ ਸਹਿਣ ਨੂੰ ਲੈ ਕੇ, ਤੇ ਜਾਂ ਫਿਰ ਆਪਣੇ ਬੱਚਿਆਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਹ ਹੁੰਦਾ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਅਸੀਂ ਇੰਨਾ ਕੁ ਕਮਾ ਕੇ ਜਾਈਏ ਵੀ ਅਸੀਂ ਇਹਨਾਂ ਨੂੰ ਇੰਨੇ ਲਾਇਕ ਬਣਾ ਦਈਏ ਕਿ ਸਾਡੇ ਬੱਚਿਆਂ ਨੂੰ ਕਿਸੇ ਦੀ ਮਦਦ ਦੀ ਲੋੜ ਨਾ ਪਵੇ। ਪਰ ਆਖਿਰ ਜਦੋਂ ਉਹੀ ਮਾਪੇ ਬਜ਼ੁਰਗ ਹੋ ਜਾਂਦੇ ਨੇ, ਤਾਂ ਜਦੋਂ ਜੇਕਰ ਤੋਂ ਮਾਪਿਆਂ ਦੇ ਚਾਰ ਪੁੱਤ ਹੋਣ ਜਾਂ ਫਿਰ ਤਿੰਨ ਪੁੱਤ ਹੋਣ, ਦੋ ਵੀ ਹੋਣ, ਤਾਂ ਜਦੋਂ ਬਜ਼ੁਰਗ ਹੁੰਦੇ ਨੇ ਉਦੋਂ ਸਾਰੇ ਬੱਚੇ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੁੰਦੇ ਨੇ, ਆਪੋ ਆਪਣੇ ਬਿਜ਼ਨਸ ਨੂੰ ਲੈ ਕੇ ਜਾਂ ਫਿਰ ਆਪਣੇ ਆਪਣੇ ਕਾਰੋਬਾਰਾਂ ਨੂੰ ਲੈ ਕੇ ਵਿਅਸਤ ਹੁੰਦੇ ਨੇ। ਤਾਂ ਫਿਰ ਉਹੀ ਬਜ਼ੁਰਗ ਮਾਪੇ ਕਿਤੇ ਨਾ ਕਿਤੇ ਰੋਟੀ ਵੱਲੋਂ, ਪਾਣੀ ਵੱਲੋਂ ਤੇ ਇੱਕ ਉਹਨਾਂ ਦਾ ਜਿਹੜਾ ਤੁਹਾਨੂੰ ਕੋਲੇ ਬੈਠ ਕੇ ਇੱਕ ਨਿੱਘ ਹੁੰਦਾ ਪਰਿਵਾਰ ਦਾ, ਜਿਸ ਚੀਜ਼ ਨੂੰ ਉਹ ਤਰਸਦੇ ਨੇ। ਤਾਂ ਜੇਕਰ ਮੈਨੂੰ ਲੱਗਦਾ ਵੀ ਜੇ ਸਾਡੇ ਬੱਚੇ ਜਾਂ ਸਾਡੀ ਆਉਣ ਵਾਲੀ ਪੀੜ੍ਹੀ ਜਾਂ ਸਾਡੀ ਹੁਣ ਜਿਹੜੀ ਪੀੜ੍ਹੀ ਚੱਲ ਰਹੀ ਹੈ, ਇਹ ਪੀੜ੍ਹੀ ਸਾਡੀ ਬੱਚਿਆਂ ਦੀ ਪੀੜ੍ਹੀ, ਇਹ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਨਵੇਂ ਜਿਹੜੀ ਜਨਰੇਸ਼ਨ ਹੈ, ਉਹ ਮਾਂ ਬਾਪ ਤੋਂ ਤਾਂ ਟੁੱਟ ਹੀ ਰਹੇ ਨੇ, ਕਿਉਂਕਿ ਸੋਸ਼ਲ ਮੀਡੀਆ ਇੱਕ ਇਹੋ ਜਿਹੀ ਚੀਜ਼ ਆ ਗਈ ਹੈ ਕਿ ਜਿਨ੍ਹਾਂ ਨੇ ਸਾਨੂੰ ਆਸੇ-ਪਾਸੇ ਧਿਆਨ ਦੇਣਾ ਜ਼ਰੂਰ ਰੱਖਿਆ ਹੋਇਆ ਕਰਕੇ, ਪਰ ਮਾਂ ਬਾਪ ਤੋਂ ਇੱਕ ਤੋੜ ਕੇ ਰੱਖਿਆ ਹੋਇਆ ਵਾ। ਹੁਣ ਜੇਕਰ ਬੱਚੇ ਜੇ ਕਹਿ ਦਿੰਦੇ ਨੇ ਕਿ ਚਾਰ ਭਰਾ ਨੇ ਤੇ ਚਾਰਾਂ ਕੋਲੇ ਬਹੁਤ ਪੈਸਾ ਏ, ਹੁਣ ਚਾਰਾਂ ਭਰਾਵਾਂ ਦੇ ਵਿੱਚੋਂ ਤੁਹਾਨੂੰ ਪੈਸਾ ਉੱਥੇ ਮਾਇਨੇ ਨਹੀਂ ਰੱਖਦਾ ਜਦੋਂ ਤੁਸੀਂ ਮਾਂ-ਬਾਪ ਨੂੰ ਪੁੱਛਦੇ ਨਹੀਂ ਹੈਗੇ। ਹੁਣ ਤੁਸੀਂ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਜੁੜੇ ਹੁੰਦੇ ਹੋ, ਪਰ ਮਾਂ-ਬਾਪ ਨੇ ਜਿਹੜੇ ਉਹ ਉੱਥੇ ਤੁਹਾਨੂੰ ਤਰਸਦੇ ਰਹਿ ਜਾਂਦੇ ਨੇ, ਜਿਵੇਂ ਕਿ ਵੱਡੀਆਂ ਉਮਰਾਂ ਹੋ ਜਾਣੀਆਂ, ਤਾਂ ਇੱਕ ਲੋਕ ਦਿਖਾਵੇ ਦੇ ਲਈ ਫਿਰ ਅਸੀਂ ਕਹਿੰਦੇ ਹਾਂ ਵੀ ਜਦੋਂ ਮਾਂ-ਬਾਪ ਇਸ ਦੁਨੀਆ ਤੋਂ ਚਲੇ ਜਾਂਦੇ ਨੇ, ਰੁਖਸਤ ਹੋ ਜਾਂਦੇ ਨੇ, ਤਾਂ ਅਸੀਂ ਉਹਨਾਂ ਦਾ ਭੋਗ ਪਾਉਣਾ ਏ ਜਾਂ ਫਿਰ ਅਸੀਂ ਉਹਨਾਂ ਨੂੰ ਵੱਡਾ ਕਰਨਾ ਏ ਲੋਕ ਦਿਖਾਵੇ ਦੇ ਲਈ। ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੇ ਗੁਬਾਰੇ ਲਗਾਏ ਜਾਂਦੇ ਨੇ, ਉਹਨਾਂ ਉੱਪਰ ਫੁੱਲੀਆਂ ਸੁੱਟੀਆਂ ਜਾਂਦੀਆਂ ਨੇ, ਲਾਲ ਫੁਲਕਾਰੀ ਪਾਈ ਜਾਂਦੀ ਹੈ, ਮਾਫ ਕਰਨਾ, ਲਾਲ ਫੁਲਕਾਰੀ ਪਾਈ ਜਾਂਦੀ ਹੈ, ਜਾਂ ਫਿਰ ਉਹਨਾਂ ਨੂੰ ਤੁਸੀਂ ਕਿਸੇ ਤਰ੍ਹਾਂ ਦੇ ਨਾਲ ਪ੍ਰਸ਼ਾਦ ਬਣਾਉਣਾ, ਮਿੱਠਾ ਬਣਾਉਣਾ ਮਰਨ ਤੋਂ ਬਾਅਦ, ਤਾਂ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਅਸੀਂ ਵੱਡਾ ਕਰਤਾ। ਤੇ ਜਦੋਂ ਜਿਉਂਦਿਆਂ ਨੂੰ ਤੁਸੀਂ ਪੁੱਛਣਾ ਨਹੀਂ, ਮਰਿਆਂ ਤੋਂ ਬਾਅਦ ਤੁਸੀਂ ਉਸਨੂੰ ਵੱਡਾ ਕਰਨਾ, ਜਾਂ ਜਿਹੜੀ ਜਿਉਂਦਿਆਂ ਦੀ ਬਾਤ ਨਹੀਂ ਪੁੱਛਣੀ, ਇੱਕ ਛੋਟੀ ਜਿਹੀ ਐਗਜ਼ਾਮਪਲ ਹੈ, ਕਹਿੰਦੇ ਜਿਉਂਦਿਆਂ ਦੀ ਬਾਤ ਨਹੀਂ ਪੁੱਛਣੀ, ਮਰਿਆਂ ਬਾਅਦ ਤੁਸੀਂ ਕਿਰਿਆ ਕਰਮ ਕਰਨ ਲੱਗ ਜਾਂਦੇ ਹੋ, ਸਿਰਫ ਇੱਕ ਲੋਕ ਦਿਖਾਵੇ ਦੇ ਲਈ ਕਿ ਜੇਕਰ ਮਾਪੇ ਇਸ ਦੁਨੀਆ ਤੋਂ ਚਲੇ ਗਏ ਨੇ ਤਾਂ ਲੋਕਾਂ ਦੇ ਅੱਗੇ ਨੱਕ ਰੱਖਣ ਮਾਰੇ ਅਸੀਂ ਕਹਿੰਦੇ ਹਾਂ ਵੀ ਮਿੱਠਾ ਜ਼ਰੂਰ ਬਣਾਓ, ਜਲੇਬੀ ਬਣਾਓ, ਚਾਹੇ ਪ੍ਰਸ਼ਾਦ ਬਣਾਓ, ਵੀ ਲੋਕ ਕੀ ਕਹਿਣਗੇ ਵੀ ਇਹਨਾਂ ਨੇ ਆਪਣੇ ਮਾਂ-ਬਾਪ ਦੀ ਜਾਂ ਬਜ਼ੁਰਗ ਦੀ ਰੋਟੀ ਨਹੀਂ ਚੰਗੀ ਕੀਤੀ। ਪਰ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਜਦੋਂ ਮਾਪੇ ਜਿਉਂਦੇ ਹੁੰਦੇ ਨੇ, ਸਾਨੂੰ ਉਹਨਾਂ ਨੂੰ ਉਦੋਂ ਸੰਭਾਲ ਲੈਣਾ ਚਾਹੀਦਾ ਏ, ਨਾ ਕਿ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਰੋਟੀ ਲੋਕਾਂ ਨੇ ਚਾਰਾਂ ਨੇ ਖਾਣ ਆਉਣੀ ਹੁੰਦੀ ਹੈ ਵੀ ਅਸੀਂ ਉਹਦੇ ਵੱਲ ਧਿਆਨ ਦੇਈਏ। ਜਦੋਂ ਅਸੀਂ ਉਸ ਰੋਟੀ 'ਤੇ ਇੰਨਾ ਖਰਚਾ ਕਰ ਸਕਦੇ ਹਾਂ, ਜੇਕਰ ਤੁਹਾਡੇ ਕੋਲੇ ਸਮਾਂ ਨਹੀਂ, ਜੇ ਤੁਸੀਂ ਕਿਤੇ ਬਾਹਰ ਰਹਿੰਦੇ ਹੋ ਜਾਂ ਫਿਰ ਅਕਸਰ ਟਰੈਵਲ ਕਰਦੇ ਰਹਿੰਦੇ ਹੋ, ਤਾਂ ਮਾਂ-ਬਾਪ ਦੇ ਲਈ ਇੱਕ ਕੇਅਰ ਟੇਕਰ ਤਾਂ ਜ਼ਰੂਰ ਤੁਸੀਂ ਰੱਖ ਸਕਦੇ ਹੋ ਜੋ ਉਹਨਾਂ ਦੇ ਕੋਲੇ 24 ਘੰਟੇ ਰਹੇ ਅਤੇ ਉਹਨਾਂ ਨੂੰ ਦਵਾਈ ਦੱਪਾ ਜਾਂ ਫਿਰ ਖਾਣ ਪੀਣ ਉਹਨਾਂ ਨੂੰ ਸਮੇਂ 'ਤੇ ਦੇਵੇ। ਇੱਕ ਸਮਾਂ ਇਹੋ ਜਿਹਾ ਹੁੰਦਾ ਕਿ ਮਾਂ-ਬਾਪ ਜਦੋਂ ਬਜ਼ੁਰਗ ਹੋ ਜਾਂਦੇ ਨੇ, ਵਾਸ਼ਰੂਮ ਜਾਣ ਦੇ ਲਈ ਜਾਂ ਫਿਰ ਪਾਣੀ ਦਾ ਇੱਕ ਗਲਾਸ ਪੀਣ ਦੇ ਲਈ ਵੀ ਤਰਸ ਜਾਂਦੇ ਨੇ। ਪਰ ਜਦੋਂ ਬੱਚਾ ਛੋਟਾ ਹੁੰਦਾ, ਬੱਚਾ 10 ਵਾਰੀ ਪਾਣੀ ਡੋਲ੍ਹਦਾ, 10 ਵਾਰੀ ਮੰਗਦਾ, ਮਾਂ 10 ਵਾਰ ਹੀ ਦਿੰਦੀ ਹੈ। ਪਰ ਜਿਵੇਂ ਜਿਵੇਂ ਮਾਪੇ ਬਜ਼ੁਰਗ ਹੁੰਦੇ ਜਾਂਦੇ ਨੇ, ਕਹਿੰਦੇ ਨੇ ਕਿ ਉਹਨਾਂ ਦੀ ਸੋਚ ਨੇ ਜਿਹੜਾ ਵਰਤਾਰਾ ਉਹ ਬੱਚਿਆਂ ਵਰਗਾ ਹੁੰਦਾ ਜਾਂਦਾ। ਪਰ ਉਹੀ ਬੱਚਾ ਜਿਹੜਾ 10 ਵਾਰੀ ਪਾਣੀ ਦਾ ਗਲਾਸ ਡੋਲ੍ਹਦਾ ਅਤੇ 10 ਵਾਰ ਮੰਗਦਾ, ਉਹੀ ਬੱਚਾ ਆਪਣੀ ਮਾਂ ਨੂੰ ਦੋ ਵਾਰ ਤੋਂ ਵੱਧ ਪਾਣੀ ਦੇਣ ਦੇ, ਮਤਲਬ ਕਿ ਦੇਣ ਤੋਂ ਬਾਅਦ ਵੀ ਖਿਝਣ ਲੱਗ ਜਾਂਦਾ ਕਿ ਤੂੰ ਬਾਰ-ਬਾਰ ਮਾਂ ਪਾਣੀ ਮੰਗਦੀ ਹੈ ਜਾਂ ਡੋਲ੍ਹ ਦਿੰਦੀ ਹੈ, ਤੈਨੂੰ ਪੀਣਾ ਨਹੀਂ ਆਉਂਦਾ, ਤੂੰ ਆਹ ਕੀ ਕਰਦੀ ਹੈ। ਅਤੇ ਉਹ ਮਾਪੇ ਜਦੋਂ ਉਹ ਬੱਚੇ ਬਚਪਨ ਦੇ ਵਿੱਚ ਉਹ ਹਰਕਤਾਂ ਕਰਦੇ ਨੇ ਤਾਂ ਮਾਪੇ ਖੁਸ਼ ਹੁੰਦੇ ਨੇ ਦੇਖ ਕੇ ਵੀ ਸਾਡਾ ਬੱਚਾ ਐਵੇਂ ਦੀ ਐਕਟੀਵਿਟੀ ਕਰ ਰਿਹਾ ਹੈ, ਸਿੱਖ ਰਿਹਾ ਹੈ, ਹੈ ਨਾ। ਉਦੋਂ ਉਹਨਾਂ ਦਾ ਖਿਝਣਾ ਮਤਲਬ ਕਿ ਬਣਦਾ ਹੁੰਦਾ, ਪਰ ਉਹ ਖਿਝਦੇ ਨਹੀਂ ਕਿਉਂਕਿ ਉਹ ਸਾਡੇ ਮਾਪੇ ਹੁੰਦੇ ਨੇ। ਤਾਂ ਬੱਚੇ ਜਦੋਂ ਮਾਪੇ ਬਜ਼ੁਰਗ ਹੋ ਜਾਂਦੇ ਨੇ ਤਾਂ ਮਾਪਿਆਂ ਦੀ ਉਮਰ ਆ ਜਿਹੜੀ ਆਪਣੀ ਮਾਫ ਕਰਨਾ, ਜਿਹੜੀ ਸੋਚ ਹੈ ਉਹ ਬੱਚਿਆਂ ਵਾਲੀ ਹੋ ਜਾਂਦੀ ਤੇ ਬੱਚੇ ਖਿਝਣ ਲੱਗ ਜਾਂਦੇ ਨੇ ਮਾਪਿਆਂ 'ਤੇ। ਬੁਢਾਪੇ ਦੇ ਵਿੱਚ ਬੱਚਿਆਂ ਨੂੰ ਆਪਣੇ ਮਾਂ-ਬਾਪ ਦੀ ਲਾਠੀ ਬਣਨ ਦੀ ਲੋੜ ਹੈ ਅਤੇ ਨਾ ਕਿ ਆਹ ਜਿਹੜਾ ਮਰਨ ਤੋਂ ਬਾਅਦ ਤੁਸੀਂ ਕੀਆ ਕਰਮ ਕਰਦੇ ਹੋ ਜਾਂ ਲੋਕ ਦਿਖਾਵੇ ਦੇ ਲਈ ਭੋਗ ਪਾਉਂਦੇ ਹੋ, ਇਹਨਾਂ ਚੀਜ਼ਾਂ ਦੀ ਸਾਨੂੰ ਜ਼ਰੂਰਤ ਨਹੀਂ ਹੈ। ਤਾਂ ਇਸੇ ਨਾਲ ਹੀ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਨੇ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਜੀ ਜੀ ਜੀ, ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ ਮੈਡਮ, ਬਹੁਤ ਵਧੀਆ Aone Punjabi TV channel ਹੈ ਜਿਹੜਾ ਮੁੱਦੇ ਲੈ ਕੇ ਆਉਂਦਾ ਜੀ।
ਜੀ।
ਬਹੁਤ ਵਧੀਆ ਟੌਪਿਕ ਹੈ, ਬਹੁਤ ਵਧੀਆ ਵਿਸ਼ਾ ਹੈ ਜੀ।
ਜੀ।
ਦੇਖੋ ਮੈਡਮ, ਮਾਤਾ ਪਿਤਾ ਦੀ ਗੱਲ ਚੱਲ ਰਹੀ ਹੈ ਜੀ।
ਜੀ।
ਮਾਤਾ ਪਿਤਾ ਤੋਂ ਅਗਰ ਅਸੀਂ ਦੇਖੀਏ, ਅਗਰ ਮਾਤਾ ਪਿਤਾ ਨਾ ਹੋਣ ਤਾਂ ਬੱਚਾ ਕਿੱਥੋਂ ਆਊਗਾ ਤੇ ਦੁਨੀਆਦਾਰੀ ਜ਼ਿੰਦਗੀ ਦਾ ਉਹਨੂੰ ਕਿਵੇਂ ਪਤਾ ਲੱਗੂਗਾ ਜੀ।
ਜੀ ਬਿਲਕੁਲ।
ਜਦੋਂ ਬੱਚੇ ਛੋਟੇ ਹੁੰਦੇ ਆ ਉਦੋਂ ਤੱਕ ਲੜਦੇ ਆ, ਮਾਂ ਮੇਰੀ ਆ, ਮਾਂ ਮੇਰੀ ਹੈ ਜੀ।
ਜੀ ਬਿਲਕੁਲ।
ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਵਿਆਹ ਸ਼ਾਦੀਆਂ ਹੋ ਜਾਂਦੇ ਆ, ਫਿਰ ਕਹਿੰਦੇ ਮਾਂ ਤੇਰੀ ਆ, ਮਾਂ ਤੇਰੀ ਹੈ ਜੀ।
ਬਿਲਕੁਲ ਜੀ ਬਿਲਕੁਲ।
ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਕੋਲ ਮਾਤਾ ਪਿਤਾ ਹੈਗੇ ਆ ਜੀ, ਉਹਨਾਂ ਕੋਲ ਜ਼ਿੰਦਗੀ ਦਾ ਸਭ ਤੋਂ ਕੀਮਤੀ ਗਹਿਣਾ ਹੈ ਜੀ।
ਜੀ, ਜੀ ਬਿਲਕੁਲ, ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ ਸ਼ਰਮਾ ਜੀ ਕਿ ਬਹੁਤ ਅਨਮੋਲ ਚੀਜ਼ਾਂ ਨੇ ਇਹ, ਬਹੁਤ ਹੀ ਜ਼ਿਆਦਾ ਕੀਮਤੀ ਚੀਜ਼ਾਂ ਨੇ ਜਿਨ੍ਹਾਂ ਕੋਲੇ ਇਸ ਸਮੇਂ ਮਾਂ-ਬਾਪ ਦੋਨੇ ਇਸ ਸਮੇਂ ਹੈ।
ਬਿਲਕੁਲ ਮੈਡਮ, ਸਮਝਣ ਦੀ ਜ਼ਰੂਰਤ ਹੈ ਜੀ।
ਜੀ।
ਸਾਡੀ ਸੋਚ ਤੇ ਡਿਪੈਂਡ ਕਰਦਾ ਵੀ ਸਾਡੀ ਸੋਚ ਕਿ ਕਿਆ ਸੋਚ ਰਹੀ ਹੈ ਜੀ, ਕਿੱਥੇ ਤੱਕ ਸਾਡੀ ਸੋਚ ਜਿਹੜੀ ਸੋਚ ਰਹੀ ਹੈ ਜੀ।
ਜੀ।
ਅਸੀਂ ਭੁੱਲ ਜਾਂਦੇ ਆ ਵੀ ਮਾਤਾ ਪਿਤਾ, ਪਹਿਲਾਂ ਤਾਂ ਮਾਂ ਦੀ ਉਹ ਗੱਲ ਕਰ ਲਓ ਜੀ।
ਜੀ।
ਮਾਂ 9 ਮਹੀਨੇ ਪਹਿਲਾਂ ਤਾਂ ਪੇਟ 'ਚ ਪਾਲਦੀ ਹੈ ਜੀ ਬੱਚੇ ਨੂੰ।
ਬਿਲਕੁਲ।
ਕਿੰਨੇ ਪਰਹੇਜ਼ ਰੱਖਦੀ ਆ, ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਫਿਰ ਜਾ ਕੇ ਬੱਚੇ ਨੂੰ ਜਨਮ ਦਿੰਦੀ ਹੈ, ਬੱਚੇ ਨੂੰ ਦੁਨੀਆਦਾਰੀ ਦਿਖਾਉਂਦੀ ਹੈ ਜੀ।
ਜੀ, ਕਹਿੰਦੇ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਤੇ ਦੂਹਰਾ ਜਨਮ ਹੁੰਦਾ ਜਨਾਨੀ ਦਾ ਉਦੋਂ।
ਬਿਲਕੁਲ ਮੈਡਮ, ਬਿਲਕੁਲ।
ਜੀ।
ਉਸ ਟਾਈਮ ਉਹ ਸਾਡੀ ਮਾਂ ਨੂੰ ਪਤਾ ਹੁੰਦਾ ਜਾਂ ਪਰਮਾਤਮਾ ਨੂੰ ਪਤਾ ਹੁੰਦਾ ਜੀ।
ਜੀ।
ਕਿੰਨੀਆਂ ਦਰਦ ਤਕਲੀਫਾਂ ਦੇ ਵਿੱਚੋਂ ਝੇਲ ਕੇ ਇੱਕ ਬੱਚੇ ਨੂੰ ਜਨਮ ਦਿੰਦੀ ਹੈ। ਫਿਰ ਉਹ ਛੋਟੇ ਹੁੰਦੇ ਨੂੰ ਉਹਦਾ ਹਗਣਾ ਮੂਤਣਾ, ਜਿਹਨੂੰ ਆਪਾਂ ਪੰਜਾਬੀ ਦੇਸੀ ਸ਼ਬਦਾਂ 'ਚ ਕਹਿ ਦਿੰਦੇ ਆ ਜੀ, ਸਾਰਾ ਕੁਝ ਜਿਹੜਾ ਉਹਦਾ ਕੱਪੜਾ ਲੀੜਾ ਧੋ ਧੋਈਆ ਜੋ ਵੀ ਕਰਨਾ, ਮਾਂ ਜਦ ਤੱਕ ਕਰਦੀ ਰਹਿੰਦੀ ਹੈ ਜਦ ਤੱਕ ਬੱਚਾ ਆਪ ਖੁਦ ਕਰਨ ਯੋਗ ਨਹੀਂ ਹੋ ਜਾਂਦਾ ਜੀ।
ਹੂੰ। ਜੀ। ਜੀ। ਜੀ, ਬਿਲਕੁਲ।
ਉਸ ਤੋਂ ਬਾਅਦ ਫਿਰ ਬੱਚੇ ਦੀ ਪੜ੍ਹਾਈ, ਬੱਚੇ ਦੀ ਪਰਵਰਿਸ਼ ਜੀ, ਉਸ ਤੋਂ ਬਾਅਦ ਫਿਰ ਬੱਚੇ ਦੀ ਕੰਮਕਾਰ ਦਾ ਉਹਨੂੰ ਦੱਸਣ ਦਾ ਤਰੀਕਾ, ਨੌਕਰੀ ਦਾ ਅੱਗੇ ਆ ਜਾਂਦਾ ਜੀ, ਫਿਰ ਵਿਆਹ ਸ਼ਾਦੀ ਦਾ ਹੋ ਜਾਂਦਾ ਜੀ।
ਹੂੰ। ਜੀ, ਦੁਨੀਆ ਦੇ ਵਿੱਚ ਵਿਚਰਨ ਦੇ ਲਈ ਇੱਕ ਮਾਂ ਤੇ ਬਾਪ ਪ੍ਰੋਪਰ ਉਸ ਤਰੀਕੇ ਨਾਲ ਤਿਆਰ ਕਰਦੇ ਨੇ ਕਿ ਸਾਡੇ ਬੱਚੇ ਨੂੰ ਕੋਈ ਦੁੱਖ ਤਕਲੀਫ ਨਾ ਆਵੇ।
ਬਿਲਕੁਲ, ਦੇਖੋ ਮੈਡਮ, ਅਧਿਕਾਰ ਮਾਂ ਦਾ ਤੇ ਬਾਪ ਦਾ ਬਿਲਕੁਲ ਬਰਾਬਰ ਹੁੰਦਾ ਹੈ, ਜਾਂ ਬੱਚੇ ਦਾ ਮਾਤਾ ਪਿਤਾ ਪ੍ਰਤੀ ਬਿਲਕੁਲ ਬਰਾਬਰ ਹੁੰਦਾ ਹੈ।
ਜੀ। ਜੀ ਜੀ, ਬਿਲਕੁਲ।
ਲੇਕਿਨ ਅਸੀਂ ਸੋਚ ਲੈਂਦੇ ਹਾਂ ਜਦੋਂ ਵਿਆਹ ਸ਼ਾਦੀ ਹੋ ਗਈ ਜੀ, ਫਿਰ ਉਹ ਬੱਚੇ ਦੀ ਜਿਹੜੀ ਲਾਈਫ ਹੈ ਉਹ ਫਿਰ ਇਸ ਹਿਸਾਬ ਨਾਲ ਹੋ ਜਾਂਦੀ ਹੈ ਵੀ ਕਈ ਲੋਕ ਜਿਹੜੇ ਨਹੀਂ ਸੋਚ ਪਾਉਂਦੇ, ਜਾਂ ਜਿਹਨੂੰ ਮੈਂ ਮਾਫੀ ਚਾਹੁੰਦਾ, ਜਿਨ੍ਹਾਂ ਨੂੰ ਮੈਂ ਮੱਧ ਬੁੱਧੀ ਕਹਿ ਸਕਦਾ ਜੀ, ਉਹ ਮੱਧ ਬੁੱਧੀ ਇਨਸਾਨ ਕਿਤੇ ਨਾ ਕਿਤੇ ਭੁੱਲ ਜਾਂਦਾ ਵੀ ਸਾਡੇ ਮਾਤਾ ਪਿਤਾ ਹੈ।
ਜੀ।
ਠੀਕ ਹੈ, ਤੁਹਾਡਾ ਵਿਆਹ ਹੋਇਆ, ਤੁਹਾਡੀ ਸ਼ਾਦੀ ਹੋਈ, ਤੁਹਾਡਾ ਲਾਈਫ ਪਾਰਟਨਰ ਤੁਹਾਡੀ ਜ਼ਿੰਦਗੀ ਦੁੱਖ ਸੁੱਖ ਦਾ ਸਾਥੀ ਬਣਨਾ ਹੈ ਜੀ, ਲੇਕਿਨ ਜਿਹਨੇ ਜਨਮ ਦਿੱਤਾ, ਜਿਹਨੇ ਔਕੜਾਂ ਝੱਲ ਕੇ ਪਤਾ ਨਹੀਂ ਕਿਹੜੇ ਕਿਹੜੇ ਸੁਪਨੇ ਮਾਰ ਕੇ ਤੁਹਾਡੀ ਪਰਵਰਿਸ਼ ਕੀਤੀ ਹੈ, ਤੁਹਾਡੀਆਂ ਪੜ੍ਹਾਈਆਂ ਲਿਖਾਈਆਂ ਕੀਤੀਆਂ, ਤੁਹਾਡੇ ਵਿਆਹ ਸ਼ਾਦੀਆਂ ਕੀਤੀਆਂ, ਉਹ ਬੰਦਾ ਮੱਧ ਬੁੱਧੀ ਫਿਰ ਸੋਚਦਾ ਮੈਂ ਵਾਈਫ ਦੀ ਸਪੋਰਟ ਕਰਾਂ ਜਾਂ ਮੈਂ ਮਾਂ ਦੀ ਸਪੋਰਟ ਕਰਾਂ ਜੀ।
ਜੀ। ਬਿਲਕੁਲ। ਜੀ। ਜੀ।
ਜਿਹੜਾ ਤਾਂ ਸਮਝਦਾਰ ਹੁੰਦਾ ਜੀ, ਉਹ ਤਾਂ ਦੇਖੋ ਮਾਂ ਦੀ ਵੀ ਸਪੋਰਟ ਕਰਦਾ, ਆਪਣੀ ਜਨਾਨੀ ਦੀ ਵੀ ਸਪੋਰਟ ਕਰਦਾ। ਹਾਂ, ਸਾਥ ਦੋਨਾਂ ਦਾ ਹੋਣਾ ਚਾਹੀਦਾ। ਮਾਲਕ ਤੀਵੀਂ ਦਾ ਅਗਰ ਸਾਥ ਹੋਊਗਾ, ਫਿਰ ਮਾਤਾ ਪਿਤਾ ਨੂੰ ਅਸੀਂ ਜਿਹੜਾ ਸੁਖੀ ਸੰਸਾਰ ਦਿਖਾ ਸਕਦੇ ਹਾਂ, ਸੁੱਖ ਦੇ ਸਕਦੇ ਹਾਂ।
ਜੀ। ਜੀ। ਜੀ।
ਅਗਰ ਤੁਹਾਡੀ ਵਾਈਫ ਤੁਹਾਡੇ ਨਾਲ ਨਹੀਂ ਹੈਗੀ, ਤੁਹਾਡੀ ਸਪੋਰਟ ਨਹੀਂ ਕਰਦੀ, ਤਾਂ ਘਰ ਦੇ ਵਿੱਚ ਝਗੜਾ ਹੋ ਜਾਂਦਾ। ਫਿਰ ਬਹੁਤ ਸ਼ਰਮ ਵਾਲੀ ਗੱਲ ਜਿਹੜੀ ਕਹਿਣੀ ਜਾ ਰਿਹਾ ਮੈਂ ਵੀ, ਬਹੁਤ ਇੰਨਾ ਮਤਲਬ ਜਿਹਨੂੰ ਦੁੱਖ ਲੱਗਦਾ ਦੇਖ ਕੇ ਵੀ ਸਾਡੇ ਅੱਜ ਬੇਬੇ ਬਾਪੂ ਜਿਹੜੇ ਉਹ ਬੱਚਿਆਂ ਨੂੰ, ਚਾਰ ਚਾਰ ਬੱਚਿਆਂ ਨੂੰ ਜਨਮ ਦਿੰਦੇ ਆ, ਉਹਨਾਂ ਦੀਆਂ ਪੜ੍ਹਾਈਆਂ ਲਿਖਾਈਆਂ ਪਰਵਰਿਸ਼ ਤੋਂ ਲੈ ਕੇ ਸਾਰੀ ਜ਼ਿੰਮੇਵਾਰੀ ਚੁੱਕਦੇ ਆ, ਫਿਰ ਉਹ ਰੋਡ ਤੇ ਆ ਜਾਂਦੇ ਜਾਂ ਬਿਰਧ ਆਸ਼ਰਮਾਂ ਦੇ ਵਿੱਚ ਹੁੰਦੇ ਆ ਜੀ।
ਜੀ। ਜੀ, ਬਿਲਕੁਲ। ਜੇਕਰ ਮਾਪਿਆਂ ਦੇ ਬੱਚੇ ਸਹੀ ਲਾਇਕ ਨਿਕਲਣ ਜਾਂ ਫਿਰ ਸੰਭਾਲਣ ਯੋਗ ਨਿਕਲਣ ਤਾਂ ਬ੍ਰਿਧ ਆਸ਼ਰਮਾਂ ਦੀ ਮੈਨੂੰ ਲੱਗਦਾ ਸ਼ਰਮਾ ਜੀ ਲੋੜ ਹੀ ਨਹੀਂ ਸੀ ਪੈਣੀ।
ਮੈਡਮ ਦੇਖੋ, ਦੁੱਖ ਲੱਗਦਾ ਹੈ ਜੀ।
ਜੀ।
ਇਹ ਦੁੱਖ ਨਹੀਂ ਲੱਗਦਾ ਵੀ ਬਿਰਧ ਆਸ਼ਰਮ ਖੁੱਲੇ ਕਿਉਂ ਹੈ? ਜਿਨ੍ਹਾਂ ਨੇ ਖੋਲਿਆ ਬਹੁਤ ਵੱਡੀ ਵਧੀਆ ਸੋਚ ਹੈ, ਜਿਹੜੇ ਕਿਸੇ ਨੂੰ ਛੱਤ ਦੇ ਰਹੇ ਆ, ਰੋਟੀ ਦੇ ਰਹੇ ਆ, ਤਨ ਕੱਪੜ ਲਈ ਢੱਕਣ ਲਈ ਕੱਪੜਾ ਦੇ ਰਹੇ ਆ ਜੀ।
ਹੂੰ। ਜੀ ਬਿਲਕੁਲ।
ਲੇਕਿਨ ਉਹਦੀ ਨੌਬਤ ਕਿਉਂ ਆਉਂਦੀ ਆ? ਉਹ ਚੀਜ਼ ਦਾ ਬੀਜ ਹੀ ਕਿਉਂ ਬੋਇਆ ਜਾਂਦਾ? ਜਿਹੜੇ ਬੱਚੇ ਇਹਨਾਂ ਮਾਂ-ਬਾਪਾਂ ਨੂੰ ਰੋਡ ਤੇ ਛੱਡਦੇ ਆ ਜਾਂ ਬਿਰਧ ਆਸ਼ਰਮ 'ਚ ਛੱਡਦੇ ਆ, ਉਹ ਜ਼ਿੰਮੇਦਾਰ ਹੁੰਦੇ ਆ, ਨਾ ਕਿ ਲੋਕ ਬਿਰਧ ਆਸ਼ਰਮ ਖੋਲ੍ਹਣ ਵਾਲੇ।
ਹੂੰ। ਜੀ।
ਉਹ ਤਾਂ ਸੇਵਾਦਾਰ ਆ ਜੀ, ਉਹ ਤਾਂ ਸੇਵਾ ਲੈ ਰਹੇ ਆ। ਬੱਚੇ ਨੇ ਸੇਵਾ ਨਹੀਂ ਲਈ, ਬੱਚੇ ਨੂੰ ਸਰਕਾਰ ਤਾਂ ਉਹ ਰੱਬ ਦਾ ਪਰਮਾਤਮਾ ਇੱਕ ਜਰੀਆ ਬਣਾ ਕੇ ਉਹਨਾਂ ਨੂੰ ਸੇਵਾ ਲਾ ਦਿੰਦਾ ਹੈ ਜੀ, ਉਹ ਆਪਣੀ ਡਿਊਟੀ ਨਿਭਾਉਂਦੇ ਆ।
ਜੀ। ਜੀ।
ਲੇਕਿਨ ਖੋਲ੍ਹਣ ਦੀ ਜ਼ਰੂਰਤ ਕਿਉਂ ਪੈਂਦੀ ਆ? ਅਗਰ ਅਸੀਂ ਉਸ ਰਸਤੇ ਤੇ ਚੱਲੀਏ ਨਾ, ਆਪਣੇ ਮਾਂ-ਬਾਪ ਦੀ ਕੇਅਰ ਕਰੀਏ, ਆਪਣੇ ਮਾਂ-ਬਾਪ ਨੂੰ ਆਪਣੀ ਜ਼ਿੰਦਗੀ 'ਚ ਇੱਕ ਕੀਮਤੀ ਤੇ ਖੂਬਸੂਰਤ ਗਹਿਣਾ ਸਮਝੀਏ, ਫਿਰ ਇਹ ਚੀਜ਼ਾਂ ਦੀ ਨੌਬਤ ਨਹੀਂ ਹੁੰਦੀ ਜਿਹੜੀ ਸਾਡੇ ਨਾਲ ਅੱਜ।
ਜੀ। ਹੂੰ।
ਜੇ ਮੈਂ ਆਪਣੀ ਘਰ ਵਾਲੀ ਦੀ ਗੱਲ ਕਰਾਂ, ਅੱਜ ਮੇਰੇ ਨਾਲ ਵਿਆਹ ਕੇ ਆ ਗਈ, ਕੱਲ ਨੂੰ ਉਹਨੇ ਵੀ ਸੱਸ ਬਣਨਾ ਹੈ ਜੀ, ਉਹਨੇ ਵੀ ਅੱਗੇ ਦਾਦੀ ਬਣਨਾ ਹੈ ਜੀ।
ਹੂੰ। ਜੀ ਬਿਲਕੁਲ।
ਦੇਖੋ, ਉਹ ਚੀਜ਼ ਸੋਚ ਕੇ ਚੱਲਣਾ ਚਾਹੀਦਾ। ਇਸ ਤਰ੍ਹਾਂ ਚੈਨਲ ਦੇ ਮਾਧਿਅਮ ਰਾਹੀਂ ਭੈਣਾਂ ਨੂੰ, ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਨ੍ਹਾਂ ਦੇ ਕੋਲ ਮਾਤਾ ਪਿਤਾ, ਬਰਾਬਰ ਸਤਿਕਾਰ ਕਰੋ। ਜਿਹੜਾ ਤੁਹਾਡਾ ਜੀਵਨ ਸਾਥੀ ਹੈ ਉਹਨੂੰ ਵੀ ਨਾ ਦਰਕਾਰੋ, ਕਿਤੇ ਨਾ ਕਿਤੇ ਉਹਦੀ ਵੀ ਸਪੋਰਟ ਕਰੋ, ਆਪਣੇ ਮਾਤਾ ਪਿਤਾ ਦੀ ਵੀ ਸਪੋਰਟ ਕਰੋ। ਘਰ ਨੂੰ ਰਲ ਮਿਲ ਕੇ ਚਲਾਉਣਾ ਚਾਹੀਦਾ, ਫਿਰ ਉਹ ਫੈਮਿਲੀ ਜਿਹੜੀ ਖੁਸ਼ ਹੁੰਦੀ ਹੈ ਜੀ।
ਜੀ। ਜੀ। ਹੁਣ ਸ਼ਰਮਾ ਜੀ, ਇਹੀ ਗੱਲ ਹੈ ਕਿ ਜੇਕਰ ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਜੇ ਤੁਹਾਡੇ ਮਾਂ ਦੇ ਇੱਕ ਦੇ ਚਾਰ ਪੁੱਤ ਨੇ, ਚਾਰੇ ਵਧੀਆ ਕਮਾਉਂਦੇ ਨੇ, ਤਾਂ ਜਦੋਂ ਮਾਂ ਦਾ ਆਖਰੀ ਟਾਈਮ ਆਉਂਦਾ ਤਾਂ ਮਾਂ ਕਿਸੇ ਇੱਕ ਦੇ ਕੋਲੇ ਰਹਿ ਜਾਂਦੀ ਹੈ ਤੇ ਜਿਹੜੇ ਤਿੰਨ ਹੁੰਦੇ ਨੇ ਉਹ ਆਪਣੀ ਲਗਾਤਾਰ ਦੌੜ ਦੇ ਵਿੱਚ, ਭੱਜਣ ਦੇ ਵਿੱਚ, ਪੈਸਾ ਕਮਾਉਣ ਦੇ ਵਿੱਚ ਲੱਗੇ ਹੁੰਦੇ ਨੇ। ਪਰ ਉਸ ਤੋਂ ਬਾਅਦ ਜਦੋਂ ਮਾਂ ਇਸ ਦੁਨੀਆ ਤੋਂ ਚਲੀ ਜਾਂਦੀ ਹੈ ਤਾਂ ਉਦੋਂ ਤਾਂ ਜਦੋਂ ਜਿਉਂਦੀ ਹੁੰਦੀ ਹੈ ਉਹਨੂੰ ਤਿੰਨਾਂ ਚੋਂ ਕੋਈ ਨਹੀਂ ਪੁੱਛਦਾ, ਜਿਹਦੇ ਕੋਲੇ ਰਹਿ ਜਾਂਦੀ ਹੈ ਉਹ ਚੰਗਾ ਸਾਂਭੇ ਮਾੜਾ ਸਾਂਭੇ, ਉਹ ਸੰਭਾਲਦਾ ਜ਼ਰੂਰ ਹੈ। ਪਰ ਜਦੋਂ ਮਰਨ ਤੋਂ ਬਾਅਦ ਫਿਰ ਲੋਕ ਲੱਜਾ ਦੇ ਲਈ ਕਹਿ ਦਿੰਦੇ ਨੇ ਕਿ ਸਾਡਾ ਨੱਕ ਨਹੀਂ ਰਹਿੰਦਾ, ਅਸੀਂ ਮਿੱਠਾ ਬਣਾਉਣਾ, ਗੁਬਾਰੇ ਲਾ ਦਿਓ, ਫੁੱਲੀਆਂ ਸਿੱਟ ਦਿਓ, ਪੈਸੇ ਸਿੱਟ ਦਿਓ। ਫਿਰ ਇਹ ਦਿਖਾਵਾ ਨੇ ਜਿਹੜਾ ਇਹ ਕਰਨ ਦੇ ਨਾਲੋਂ ਤੁਸੀਂ ਮਾਪਿਆਂ ਨੂੰ ਜਿਉਂਦੇ ਜੀ ਕਿਉਂ ਨਹੀਂ ਸੰਭਾਲਦੇ?
ਦੇਖੋ, ਇਹ ਰੀਤੀ ਰਿਵਾਜ ਮੈਡਮ ਬਣੇ ਹੋਏ ਆ, ਰਸਮਾਂ ਬਣੀਆਂ ਹੋਈਆਂ, ਲੋਕ ਕਰਦੇ ਆ ਜੀ। ਲੇਕਿਨ ਮੈਂ ਆਪਣੇ ਅੰਦਰਲੇ ਦਿਲ ਤੇ ਕਹਾ ਚ ਚੈਨਲ ਤੇ ਖੁੱਲ ਕੇ ਕਹਿ ਰਿਹਾ, ਮੈਂ ਇਹਨਾਂ ਚੀਜ਼ਾਂ 'ਚ ਵਿਸ਼ਵਾਸ ਨਹੀਂ ਕਰਦਾ।
ਜੀ।
ਮੈਂ ਵਿਸ਼ਵਾਸ ਉਹਨਾਂ ਚੀਜ਼ਾਂ 'ਚ ਕਰਦਾ ਵੀ ਜਿਹੜੀ ਜ਼ਿੰਦਗੀ ਦੇ ਵਿੱਚ ਜਿੱਦਾਂ ਹੁਣ ਤੁਸੀਂ ਕਹਿ ਰਹੇ ਆ, ਮਰਨ ਤੋਂ ਬਾਅਦ ਤੁਸੀਂ ਕਰੋੜਾਂ ਰੁਪਇਆ ਖਰਚ ਦੋ, ਉਹ ਮਾਂ ਬਾਪ ਨੂੰ ਕਿਆ ਉਸ ਚੀਜ਼ ਦਾ ਮੁੱਲ ਮਿਲ ਰਿਹਾ, ਕਿ ਮਾਂ ਬਾਪ ਨੂੰ ਉਸ ਚੀਜ਼ ਦੀ ਕਦਰ ਮਿਲ ਰਹੀ ਹੈ, ਕਿ ਉਸ ਚੀਜ਼ ਦੀ ਜੋ ਤੂੰ ਕਰ ਰਿਹਾ ਉਸ ਚੀਜ਼ ਦਾ ਕੋਈ ਫਾਇਦਾ ਮਿਲ ਰਿਹਾ ਜੀ?
ਜੀ। ਹਾਂਜੀ। ਜੀ।
ਉਹ ਤਾਂ ਚਲੇ ਗਏ ਵਿਚਾਰੇ, ਦੁਨੀਆ ਛੱਡ ਕੇ ਚਲੇ ਗਏ ਜੀ,
ਜੀ। ਬਿਲਕੁਲ, ਬਿਲਕੁਲ, ਉਹਨਾਂ ਨੇ ਦੇਖਣਾ ਨਹੀਂ ਮੁੜ ਕੇ।
ਮੁੜ ਕੇ ਦੇਖਣਾ ਨਹੀਂ ਜੀ। ਉਹਨਾਂ ਦਾ ਸੰਸਕਾਰ ਕਰੋ, ਉਹਨਾਂ ਦਾ ਟਾਈਮ ਟੂ ਟਾਈਮ ਜਿਹੜੀ 16ਵੀਂ ਕਰਦੇ ਆ, 13ਵੀਂ ਕਰਦੇ ਆ, 12 ਕਰਦੇ ਆ, ਜੋ ਵੀ ਕਰਦੇ ਆ, ਉਹ ਤਰੀਕੇ ਦੇ ਨਾਲ ਕਰੋ।
ਹੂੰ। ਜੀ।
ਟਾਈਮ ਤੇ ਸ਼ਰਾਧ ਕਰੋ, ਟਾਈਮ ਤੇ ਉਹਨਾਂ ਦੀ ਰੋਟੀ ਪਾਣੀ ਕਰੋ ਜੀ, ਉਹਨਾਂ ਦੇ ਨਾਂ ਤੇ ਦਾਨ ਪੁੰਨ ਕਰੋ ਜੀ। ਉਹ ਚੀਜ਼ ਹੁੰਦੀ ਆ।
ਜੀ।
ਹੁਣ ਅਸੀਂ 100 ਬੰਦਿਆਂ ਨੂੰ ਜਾਂ 100 ਟੱਬਰਾਂ ਨੂੰ ਰੋਟੀ ਖਿਲਾ ਦਿੰਦੇ ਆ ਜੀ, ਰੋਟੀ ਖਾ ਕੇ ਅਗਲਾ ਚਲੇ ਜਾਂਦਾ, ਲੱਖਾਂ ਰੁਪਈਆ ਕਰਜ਼ਾ ਸਿਰ ਪਰ ਚੜਾ ਲੈਂਦੇ ਆ ਜੀ।
ਜੀ।
ਜਾਂ ਜਿਹੜੇ ਚਾਰ ਕੋਲ ਹੁੰਦੇ ਆ ਚਿੱਲਰ, ਉਹ ਵੀ ਅਸੀਂ ਲਾ ਬੈਠਦੇ ਆ ਜੀ। ਬਾਅਦ ਚ ਲਾਉਣ ਦਾ ਕੋਈ ਫਾਇਦਾ ਨਹੀਂ।
ਜੀ।
ਜਦੋਂ ਮਾਤਾ ਪਿਤਾ ਕੋਲ ਆ, ਜਿਵੇਂ ਮੈਂ ਹੁਣ ਕਹਿ ਰਿਹਾ ਵੀ ਜਿਹਦੇ ਕੋਲ ਮਾਤਾ ਪਿਤਾ ਹੈ, ਸਮੇਂ ਨੂੰ ਸੰਭਾਲ ਕੇ ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਸੰਗਤ ਕਰੋ। ਜਿੰਨੇ ਛੋਟੇ ਬੱਚੇ ਆ, ਦਾਦੀ ਦਾਦੇ ਦੀ ਸੇਵਾ ਬੜੀ ਸੰਗਤ ਕਰਨੀ ਚਾਹੀਦੀ। ਜਿੱਦਾਂ ਮੈਂ ਕੱਲ ਵਿਸ਼ੇ ਚ ਸ਼ਾਮ ਵਾਲੇ ਚ ਕਿਹਾ ਸੀਗਾ ਵੀ ਅਗਰ ਪਰਿਵਾਰਾਂ ਦੇ ਵਿੱਚ ਸਾਡੇ ਉਹ ਸਿਸਟਮ ਚੱਲਦਾ ਆ ਰਿਹਾ, ਉਹ ਸੰਸਕਾਰਾਂ ਦਾ ਸਿਸਟਮ ਚੱਲਦਾ ਆ ਰਿਹਾ, ਫਿਰ ਕੋਈ ਕਿਸੇ ਨੂੰ ਮਾੜਾ ਨਹੀਂ ਕਹਿ ਸਕਦਾ।
ਜੀ।
ਜਦੋਂ ਅਸੀਂ ਸੰਸਕਾਰਾਂ ਤੋਂ ਬਾਹਰ ਹੋ ਜਾਂਦੇ, ਬੱਚੇ ਨੂੰ ਸੰਸਕਾਰ ਨਹੀਂ ਦੇ ਪਾਉਂਦੇ। ਜਿਹੜੇ ਸਹੀ ਰੂਪ 'ਚ ਸੰਸਕਾਰ ਹੁੰਦੇ ਆ, ਜਦ ਤੱਕ ਬੱਚਾ ਉਹ ਸੰਸਕਾਰਾਂ 'ਚ ਨਹੀਂ ਪਾਉਂਦਾ, ਜਦ ਤੱਕ ਬੱਚਾ ਜਿਹੜਾ ਸਾਡਾ ਫਿਰ ਜਿਹਨੂੰ ਕਹਿੰਦੇ ਨੇ ਗਲਤ ਸੋਚ, ਗਲਤ ਦਿਸ਼ਾ ਵੱਲ ਚੱਲੂਗਾ ਜੀ।
ਜੀ। ਜੀ, ਬਹੁਤ ਸਾਰੇ ਮੈਂ ਅਜਿਹੇ ਲੋਕ ਵੀ ਦੇਖੇ ਨੇ ਜਿਹੜੇ ਕਿ ਕਹਿੰਦੇ ਰਹਿੰਦੇ ਨੇ ਕਿ ਮੇਰੀ ਮਾਂ ਨੇ ਸਾਡੇ ਲਈ ਆਹ ਕੀਤਾ, ਮੇਰੀ ਮਾਂ ਨੇ ਇੰਨੀਆਂ ਦੁੱਖ ਤਕਲੀਫਾਂ ਝੱਲੀਆਂ ਨੇ, ਮੇਰੀ ਮਾਂ ਨੇ ਮੇਰੇ ਯਾਰਾਂ ਦੋਸਤਾਂ ਨੂੰ ਇੰਨੀਆਂ ਰੋਟੀਆਂ ਪਕਾ ਕੇ ਦਿੱਤੀਆਂ ਨੇ, ਮੇਰੀ ਮਾਂ ਨੇ ਆਹ ਕੁਛ ਕੀਤਾ ਹੈ। ਪਰ ਆਫਟਰ ਮੈਰਿਜ, ਚਲੋ ਮੈਂ ਕਹਿਣਾ ਨਹੀਂ ਚਾਹੁੰਦੀ ਕਿਉਂਕਿ ਮੈਂ ਇੱਕ ਖੁਦ ਕੁੜੀ ਆ, ਪਰ ਜਦੋਂ ਤੁਸੀਂ ਵਿਆਹ ਤੋਂ ਬਾਅਦ ਜਾਂਦੇ ਹੋ ਕਿਸੇ ਦੇ ਘਰ ਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਰਚਦੇ ਮਿਚਦੇ ਹੋ, ਜਿਵੇਂ ਕਿ ਉਹਨਾਂ ਦਾ ਪਹਿਲਾਂ ਦਾ ਹੀ ਸੁਭਾਅ ਬਣਿਆ ਹੁੰਦਾ ਕਿ ਸਾਡੇ ਘਰੇ ਇੰਨੇ ਗੈਸਟ ਆ ਜਾਣ ਜਾਂ ਇੰਨੇ ਦੋਸਤ ਆ ਜਾਣ ਵੀ ਮੇਰੀ ਮਾਂ ਨੇ ਕਦੇ ਭੁੱਖੇ ਨਹੀਂ ਮੁੜਨ ਦਿੱਤਾ ਸੀਗਾ। ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਆਫਟਰ ਮੈਰਿਜ ਤੁਸੀਂ ਇੱਕ ਅਲੱਗ ਆਪਣੇ ਬਿਜ਼ਨਸ ਨੂੰ ਲੈ ਕੇ ਕਿਸੇ ਜਗ੍ਹਾ ਤੇ ਸ਼ਿਫਟ ਹੋ ਜਾਂਦੇ ਹੋ ਜਾਂ ਕਿਤੇ ਹੋਰ ਚਲੇ ਜਾਂਦੇ ਹੋ, ਤੁਹਾਨੂੰ ਇੱਕ ਮਾਇੰਡ ਦੇ ਵਿੱਚ ਤਾਂ ਰਹਿੰਦਾ ਕਿ ਮੇਰੀ ਮਾਂ ਨੇ ਆਹ ਕੀਤਾ, ਪਰ ਤੁਸੀਂ ਆਪਣੀ ਮਾਂ ਦੇ ਲਈ ਕੀ ਕੀਤਾ ਤੁਸੀਂ ਉਹ ਨਹੀਂ ਕੋਈ ਦੇਖਦਾ ਹੈਗਾ ਵੀ ਮੈਂ ਆਪਣੀ ਮਾਂ ਲਈ ਇਸ ਸਮੇਂ ਕੀ ਕਰ ਰਿਹਾ। ਪਰ ਉਸ ਸਮੇਂ ਬੰਦਾ ਆਪਣੀ ਭੱਜ ਦੌੜ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ, ਆਪਣੀ ਵਾਈਫ ਨੂੰ ਲੈ ਕੇ, ਆਪਣੇ ਕਰੀਅਰ ਨੂੰ ਲੈ ਕੇ ਇੱਕ ਸਾਈਡ ਤੇ ਹੋ ਜਾਂਦਾ ਤੇ ਮਾਪੇ ਕਿਤੇ ਨਾ ਕਿਤੇ ਉਸੇ ਜਗ੍ਹਾ 'ਚ ਹੀ ਰਹਿ ਜਾਂਦੇ, ਉਸੇ ਇੱਕ ਪਿੰਡ 'ਚ, ਉਸੇ ਕੋਨੇ, ਉਸੇ ਇੱਕ ਕਮਰੇ 'ਚ ਰਹਿ ਜਾਂਦੇ ਨੇ।
ਬਿਲਕੁਲ ਮੈਡਮ, ਦੇਖੋ ਮਾਂ ਬਾਪ ਦੀ ਗੱਲ ਚੱਲੀ ਜੇ, ਮੈਂ ਖੁਦ ਆਪਣੀ ਮਾਂ ਦੀ ਗੱਲ ਦੱਸਾਂ ਜੀ।
ਜੀ।
ਜਦੋਂ ਮੈਂ ਮਤਲਬ ਬਚਪਨ ਤੋਂ ਬਾਹਰ ਗਿਆ, ਆਪਣੇ ਛੋਟੇ ਮੋਟੇ ਕੰਮਾਂ ਕਾਰਾਂ ਤੇ ਚਲੇ ਗਿਆ, ਆਪਣੀ ਡਰਾਈਵਰੀ ਲਾਈਨ ਦੇ ਵਿੱਚ ਚਲੇ ਗਿਆ, ਉਦੋਂ ਮੇਰਾ ਦੋ ਚਾਰ ਦੋਸਤਾਂ ਨਾਲ ਲਿੰਕ ਬਣ ਗਿਆ ਜੀ।
ਜੀ।
ਚੰਡੀਗੜ੍ਹ ਦੇ ਵਿੱਚ ਬਡੇੜੀ ਪਿੰਡ ਹੈ ਜੀ, ਸੈਕਟਰ 41 ਦੇ ਵਿੱਚ।
ਜੀ।
ਮੇਰੇ ਅੱਜ ਵੀ ਯਾਦ ਆ ਮੈਡਮ, ਉਹ 10 ਬਾਈ 10 ਦਾ ਕਮਰਾ ਹੋਣਾ ਜੀ ਟੋਟਲ ਉਹ।
ਜੀ।
ਉਹਦੇ ਵਿੱਚ ਸਾਡਾ ਪੂਰਾ ਪਰਿਵਾਰ ਰਹਿੰਦਾ ਸੀ, 6-7 ਜੀ ਤਾਂ ਅਸੀਂ ਰਹਿੰਦੇ ਸੀ।
ਜੀ।
ਉਹ ਤੋਂ ਬਾਅਦ ਸੌਰੀ ਸਾਡੇ ਘਰ ਦੇ ਰਹਿੰਦੇ ਸੀ, ਮੈਂ ਰਹਿੰਦਾ ਸੀ ਪਿੰਡ 30-40 ਕਿਲੋਮੀਟਰ ਤੇ ਮੋਰਿੰਡੇ ਕੋਲ ਮੇਰਾ ਪਿੰਡ ਹੈ ਜੀ।
ਜੀ।
ਅਗਰ ਮੈਂ ਪਿੰਡ ਤੋਂ ਮੈਡਮ ਚਾਰ ਦੋਸਤਾਂ ਨੂੰ ਲੈ ਕੇ ਚੰਡੀਗੜ੍ਹ ਆਪਣੇ ਘਰ ਦੇ ਵਿੱਚ ਜਾਂਦਾ ਸੀ, ਤਾਂ ਮੇਰੀ ਮਾਂ ਨੇ ਕਦੇ ਮੱਥੇ ਤੇ ਵੱਟ ਨਹੀਂ ਪਾਇਆ ਵੀ ਚਾਰ ਜਣਿਆਂ ਨੂੰ ਲੈ ਕੇ ਆ ਗਿਆ, ਘਰ 'ਚ ਜਗ੍ਹਾ ਨਹੀਂ। ਜਿਵੇਂ ਮਰਜ਼ੀ ਸਿਸਟਮ ਕਰਕੇ ਰੋਟੀ ਪਾਣੀ, ਸੌਣਾ ਪੈਣਾ, ਅੱਜ ਵੀ ਮੇਰੇ ਉਹ ਦਿਨ ਯਾਦ ਆ ਮੈਡਮ, 10 ਬਾਈ 10 ਦੇ ਵਿੱਚ 6 ਜਣੇ ਘਰ ਦੇ, ਬਾਕੀ ਚਾਰ ਯਾਰ ਦੋਸਤ, ਕਿਤੇ ਨਾ ਕਿਤੇ ਉਹ ਮਾਂ ਹੀ ਕਰ ਸਕਦੀ ਆ।
ਹੂੰ ਜੀ। ਜੀ।
ਉਸੀ ਕਰਕੇ ਮੈਂ ਕਹਿੰਦਾ ਦੇਖੋ, ਮਾਂ ਜਦੋਂ ਹੁੰਦੀ ਆ, ਬਾਪ ਜਦੋਂ ਹੁੰਦਾ, ਉਸ ਸਮੇਂ ਨੂੰ ਸੰਭਾਲਣ ਦੀ ਜ਼ਰੂਰਤ ਹੁੰਦੀ ਆ। ਬਾਅਦ ਚ ਮੇਰੇ ਵਾਂਗ ਪਛਤਾਉਣ ਦਾ ਕੋਈ ਫਾਇਦਾ ਨਹੀਂ ਜੀ, ਮੈਂ ਪਛਤਾ ਰਿਹਾ ਜੀ।
ਜੀ, ਬਿਲਕੁਲ। ਸੋ ਸ਼ਰਮਾ ਜੀ, ਸ਼ੁਕਰੀਆ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਾਲ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ ਨੇ ਤਾਂ ਬਹੁਤ ਚੰਗੀਆਂ ਗੱਲਾਂ ਸਾਨੂੰ ਤੁਹਾਡੇ ਤੋਂ ਸਿੱਖਣ ਨੂੰ ਮਿਲੀਆਂ ਨੇ ਤੇ ਸਾਡੇ ਦਰਸ਼ਕਾਂ ਨੂੰ ਵੀ ਤੁਹਾਡੇ ਵਿਚਾਰ ਬਹੁਤ ਚੰਗੇ ਲੱਗੇ ਹੋਣਗੇ। ਮਿਹਰਬਾਨੀ ਜੀ।
ਹਾਂ ਬਿਲਕੁਲ ਮੈਡਮ, ਬਿਲਕੁਲ। ਲਾਸਟ ਦੇ ਵਿੱਚ ਇੱਕ ਜਾਣ ਟਾਈਮ ਗੱਲ ਕਹੂੰਗਾ ਜੀ ਜ਼ਰੂਰ।
ਜੀ।
ਬਹੁਤ ਵਧੀਆ ਵਿਸ਼ਾ ਹੈ ਜੀ। ਇਸ ਵਿਸ਼ੇ ਨੂੰ ਦੇਖ ਕੇ, ਸੁਣ ਕੇ ਤੇ ਗੌਰ ਕਰਿਓ, ਕਿਉਂਕਿ ਮੈਂ ਸਮੇਂ ਨੂੰ ਪਛਤਾ ਰਿਹਾ ਜੀ। ਮੈਂ ਇਹ ਨਹੀਂ ਕਹਿੰਦਾ ਮੈਂ ਮਾਂ-ਬਾਪ ਦੀ ਸੇਵਾ ਕਰੀ, ਅੱਜ ਨਾ ਮੇਰੇ ਕੋਲ ਮਾਂ ਹੈ ਨਾ ਬਾਪ ਆ, ਮੈਂ ਇਹ ਨਹੀਂ ਕਹਿੰਦਾ ਮੈਂ ਸੇਵਾ ਨਹੀਂ ਕਰੀ, ਮੈਂ ਬਹੁਤ ਕੁਝ ਕਰਿਆ, ਸੇਵਾ ਕਰੀ, ਕਹਿਣ ਦੇ ਵਿੱਚ ਰਿਹਾ।
ਜੀ ਜੀ ਜੀ,
ਲੇਕਿਨ ਜਦੋਂ ਮਾਂ-ਬਾਪ ਚਲੇ ਜਾਂਦੇ ਆ ਫਿਰ ਪਤਾ ਚੱਲਦਾ, ਫਿਰ ਬੀਤੇ ਸਮੇਂ ਤੋਂ ਲੰਘਣ ਤੋਂ ਬਾਅਦ ਪਛਤਾਉਣ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ, ਬਿਲਕੁਲ।
ਸੋ ਮਾਤਾ ਪਿਤਾ ਨੂੰ ਜ਼ਿੰਦਗੀ ਦਾ ਖੂਬਸੂਰਤ ਗਹਿਣਾ ਬਣਾ ਕੇ ਰੱਖੋ ਜੀ।
ਜੀ ਜੀ ਜੀ, ਸ਼ੁਕਰੀਆ ਜੀ, ਮਿਹਰਬਾਨੀ।
ਧੰਨਵਾਦ ਜੀ। ਜੀ ਜੀ।
ਸੋ ਦੋਸਤੋ, ਇਹ ਸੀ ਸ਼ਰਮਾ ਜੀ ਦੇ ਵਿਚਾਰ ਜੋ ਕਿ ਸਾਡੇ ਨਾਲ ਮਾਂ-ਬਾਪ ਦੇ ਵਿੱਚ ਸਾਂਝੇ ਕੀਤੇ ਨੇ ਉਹਨਾਂ ਨੇ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਾਂ ਮੇਰੇ ਹਮ ਉਮਰ ਦੋਸਤਾਂ ਨੂੰ ਜਾਂ ਮੇਰੇ ਤੋਂ ਵੱਡੇ ਨੇ ਕੁਛ ਵੀ, ਜ਼ਰੂਰ ਤੁਸੀਂ ਆਪਣੇ ਫੈਮਿਲੀ ਦੇ ਨਾਲ ਨਾਲ ਆਪਣੇ ਮਾਂ-ਬਾਪ ਨੂੰ ਕਿਤੇ ਪਿੱਛੇ ਨਾ ਛੱਡ ਦਿਓ, ਨਾਲ ਹੀ ਪੈਰਲਲ ਬਣਾ ਕੇ ਚੱਲਿਓ। ਜਿੱਥੇ ਕਿ ਤੁਹਾਡੀ ਫੈਮਿਲੀ ਚੱਲ ਰਹੀ ਹੈ, ਕਿਤੇ ਨਾ ਕਿਤੇ ਐਡਜਸਟ ਕਰਕੇ। ਮੰਨਿਆ ਕਿ ਤੁਹਾਡੇ ਵਿਚਾਰ, ਤੁਹਾਡੀ ਸੋਚ, ਤੁਹਾਡਾ ਆਉਣ ਵਾਲੀ ਜਿਹੜੀ ਸਾਡੀ ਟੈਕਨੀਕਲੀ ਦੀ ਨਵੀਂ ਪੀੜ੍ਹੀ ਹੈ, ਪੁਰਾਣੇ ਬਜ਼ੁਰਗਾਂ ਦੇ ਨਾਲ ਸੋਚ ਨਹੀਂ ਮਿਲਦੀ, ਪਰ ਸਿੱਖਣ ਨੂੰ ਬਹੁਤ ਕੁਝ ਮਿਲਦਾ। ਉਹਨਾਂ ਦਾ ਨਿੱਘ ਜਿਹੜਾ ਹੁੰਦਾ ਹੈ, ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਬਜ਼ੁਰਗ ਬੈਠਾ ਹੁੰਦਾ ਹੈ ਤਾਂ ਉਹ ਤੁਹਾਡੇ ਪਰਿਵਾਰ ਦਾ ਸ਼ਿੰਗਾਰ ਹੁੰਦਾ ਹੈ, ਤੁਹਾਡੇ ਵਿਹੜੇ ਦਾ ਵੀ ਸ਼ਿੰਗਾਰ ਹੁੰਦਾ ਹੈ ਤੇ ਤੁਹਾਡੇ ਕੋਲੇ ਇੱਕ ਕੀਮਤੀ ਗਹਿਣਾ ਹੁੰਦਾ ਹੈ। ਜੇਕਰ ਕਿਸੇ ਬੱਚੇ ਦੇ ਮਾਂ-ਬਾਪ ਦੇ ਵਿੱਚੋਂ ਇੱਕ ਜਾਣਾ ਵੀ ਚਲਿਆ ਜਾਵੇ ਤਾਂ ਮੈਨੂੰ ਲੱਗਦਾ ਵੀ ਬੱਚਾ ਹੈਂਡੀਕੈਪਟ ਹੋ ਜਾਂਦਾ, ਕਿਉਂਕਿ ਬੱਚੇ ਨੂੰ ਜਿੰਨਾ ਚਿਰ ਬੱਚਾ ਰਹਿੰਦਾ ਉਹਨੂੰ ਆਪਣੇ ਮਾਂ-ਬਾਪ ਦੀਆਂ ਹਮੇਸ਼ਾ ਹੀ ਲੋੜਾਂ ਹੁੰਦੀਆਂ ਨੇ। ਪਰ ਇਸੇ ਤਰ੍ਹਾਂ ਹੀ ਮਾਂ-ਬਾਪ ਦੇ ਨਾਲ ਨਾਲ ਬੱਚਿਆਂ ਦੇ ਨਾਲ ਨਾਲ ਮਾਂ-ਬਾਪ ਨੂੰ ਵੀ ਬੱਚਿਆਂ ਦੀ ਲੋੜ ਹੁੰਦੀ ਹੈ। ਪੈਸਾ ਕਮਾਉਣ ਦੇ ਦੌਰ ਦੇ ਵਿੱਚ ਅਸੀਂ ਮਾਪਿਆਂ ਨੂੰ ਪਿੱਛੇ ਨਾ ਛੱਡੀਏ। ਮਾਪੇ ਬਹੁਤ ਕੀਮਤੀ ਗਹਿਣਾ ਹੈ, ਬਹੁਤ ਕਰਮਾਂ ਵਾਲੇ ਹੁੰਦੇ ਨੇ, ਬਹੁਤ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਦੇ ਮਾਂ-ਬਾਪ ਦੋਨੇ ਉਹਨਾਂ ਦੇ ਸਿਰ 'ਤੇ ਹੱਥ ਰੱਖਦੇ ਨੇ ਤਾਂ ਨਾਲ ਨਿਭਦੇ ਨੇ। ਤਾਂ ਮੈਂ ਤਾਂ ਜ਼ਰੂਰ ਇਹੀ ਬੇਨਤੀ ਕਰਾਂਗੀ ਕਿ ਆਪਣੇ ਮਾਂ-ਬਾਪ ਨੂੰ ਹਮੇਸ਼ਾ ਨਾਲ ਲੈ ਕੇ ਚੱਲਿਓ, ਭੈਣ ਭਰਾਵਾਂ ਨੂੰ ਵੀ ਨਾਲ ਨਾਲ ਲੈ ਕੇ ਚੱਲਿਓ। ਮੰਨਿਆ ਕਿ ਕੋਈ ਨਵਾਂ ਜੀਅ ਤੁਹਾਡੇ ਘਰ ਦੇ ਵਿੱਚ ਵਿਆਹ ਕੇ ਆਉਂਦਾ ਏ, ਅੰਡਰਸਟੈਂਡਿੰਗ ਨਹੀਂ ਹੁੰਦੀ, ਪਰ ਆਪਣਾ ਬੈਲੈਂਸ ਬਣਾਉਣਾ ਇੱਕ ਮਰਦ ਦੇ ਸਿਰ 'ਤੇ ਹੀ ਹੁੰਦਾ ਏ। ਦੋਨਾਂ ਨੂੰ ਇੱਕ ਬੈਲੈਂਸ ਦੇ ਵਿੱਚ ਬਣਾ ਕੇ ਚੱਲੋ ਤਾਂ ਜੋ ਵੀ ਤੁਹਾਡੇ ਮਾਂ-ਬਾਪ ਵੀ ਰਹਿਣ, ਭੈਣ ਭਰਾ ਵੀ ਰਹਿਣ ਤੇ ਤੁਹਾਡੀ ਫੈਮਿਲੀ ਵੀ ਰਵੇ। ਸੋ ਇਸ ਦੇ ਨਾਲ ਹੀ ਮੈਨੂੰ ਦੇਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।